ਕੀ ਹਾਲ ਹੈ ਜੀ ਸਾਰਿਆਂ ਦਾ? ਜਿਹੜੀ ਵੀਡੀਓ 'ਚ ਤੁਸੀਂ ਅੱਜ ਛੋਟੇ ਬੱਚੇ ਦੇਖ ਰਹੇ ਹੋ ਬਿੱਲੀ ਦੇ, ਇਹ ਅਸੀਂ ਅੱਜ ਰੈਸਕਿਊ ਕਰਨ ਆਏ ਹਾਂ। ਮਾਰਨਿੰਗ ਸਾਨੂੰ ਇੱਕ ਕਾਲ ਆਂਦੀ ਹੈ ਕਿ ਇੱਕ ਸਤਸੰਗ ਭਵਨ 'ਚ ਚਾਰ ਬੱਚੇ ਨੇ ਜੋ ਬਿਨਾਂ ਪੇਰ ਆਪਣੇ ਮਾਪਿਓ ਤੋਂ ਨੇ, ਇਹਨਾਂ ਦੀ ਮਦਰ ਜਿਹੜੀ ਹੈ ਉਹ ਨਹੀਂ ਹੈ ਤੇ ਇਹਨਾਂ ਦਾ ਸਰਵਾਈਵ ਕਰਨਾ ਬਹੁਤ ਔਖਾ ਹੋ ਰਿਹਾ ਸੀ, ਕਿਉਂਕਿ ਇਹ ਬਹੁਤ ਵੱਡੀ ਜਗ੍ਹਾ ਸੀ ਜਿੱਥੇ ਕਦੀ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਚਲੇ ਜਾਂਦੇ ਸੀ ਤੇ ਇਹਨਾਂ ਨੂੰ ਲੱਭਣਾ ਔਖਾ ਹੋ ਜਾਂਦਾ ਸੀ, ਫੀਡ ਦੇਣੀ ਵੀ ਬਹੁਤ ਔਖੀ ਹੋ ਜਾਂਦੀ ਸੀ। ਅਸੀਂ ਮਾਰਨਿੰਗ ਸੱਤ ਵਜੇ ਇਹਨਾਂ ਨੂੰ ਰੈਸਕਿਊ ਕਰਨ ਪਹੁੰਚੇ ਤੇ ਇਹ ਹੱਥ ਨਹੀਂ ਲਵਾ ਰਹੇ ਸੀ ਕਿਉਂਕਿ ਇਹ ਡਰ ਰਹੇ ਸੀ ਬਹੁਤ। ਪਰ ਅਸੀਂ ਕਾਫੀ ਸਰਵਾਈਵ ਕਰਨ ਤੋਂ ਬਾਅਦ ਇਹਨਾਂ ਨੂੰ ਹੌਲੀ ਹੌਲੀ ਕਿਸੇ ਨਾ ਕਿਸੇ ਲਾਲਚ ਦੇ ਦੇ ਥਰੂ ਹੌਲੀ ਹੌਲੀ ਕਿੱਕ ਕਰਕੇ ਇਹਨਾਂ ਨੂੰ ਪਕੜਿਆ ਤੇ ਪਿੰਜਰੇ ਦੇ ਵਿੱਚ ਪਾਇਆ, ਕਿਉਂਕਿ ਸਾਨੂੰ ਪਤਾ ਸੀ ਕਿ ਇਹਨਾਂ ਨੂੰ ਇਕੱਠੇ ਕਰਨਾ ਬਹੁਤ ਔਖਾ ਹੋ ਜਾਏਗਾ। ਬਟ ਥੋੜ੍ਹੀ ਮਿਹਨਤ ਤੋਂ ਬਾਅਦ ਅਸੀਂ ਚਾਰਾਂ ਨੂੰ ਇੱਕ ਪਿੰਜਰੇ ਦੇ ਵਿੱਚ ਕਿਸੇ ਵੀ ਤਰੀਕੇ ਨਾਲ ਦੁੱਧ ਦਾ ਲਾਲਚ ਦੇ ਕੇ ਉਹਦੇ ਵਿੱਚ ਕਰ ਲਿਆ ਤੇ ਉਸ ਤੋਂ ਬਾਅਦ ਅਸੀਂ ਇਹਨੂੰ ਇਹਨਾਂ ਨੂੰ ਆਪਣੇ ਹੁਣ ਜਿਹੜਾ ਸ਼ੈਲਟਰ ਸਾਡਾ ਇੱਥੇ ਹੀਰਾ ਬਾਗ ਦੇ ਵਿੱਚ ਆ, ਉੱਥੇ ਲੈ ਕੇ ਚੱਲੇ ਹਾਂ। ਜਗ੍ਹਾ ਬਹੁਤ ਸੋਹਣੀ ਸੀ, ਸਾਡਾ ਦਿਲ ਨਹੀਂ ਸੀ ਕਿ ਇਸ ਜਗ੍ਹਾ ਤੋਂ ਇਹਨਾਂ ਨੂੰ ਲੈ ਕੇ ਜਾਇਆ ਜਾਏ, ਬਟ ਇੰਨੀ ਵੱਡੀ ਜਗ੍ਹਾ ਦੇ ਵਿੱਚ ਇਹਨਾਂ ਦਾ ਰਹਿਣਾ ਬਹੁਤ ਔਖਾ ਸੀ। ਬਾਕੀ ਦੀ ਜੋ ਅਪਡੇਟ ਹੈ, ਅਸੀਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਦਵਾਂਗੇ ਕੀ ਹੁੰਦਾ ਇਹਨਾਂ ਦਾ।